ਪਟਿਆਲਾ ਪੁਲਿਸ ਨੂੰ ਬੀਤੇ ਦਿਨੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਜਾਣਕਾਰੀ ਦੇ ਮੁਤਾਬਿਕ ਪਟਿਆਲਾ ਪੁਲਿਸ ਦੇ ਵੱਲੋਂ ਅੰਤਰਰਾਸ਼ਟਰੀ ਗੈਂਗ ਦੇ ਨਾਲ ਸੰਬੰਧਿਤ ਇੱਕ ਪੇਸ਼ੇਵਰ ਮੁਲਜ਼ਮ ਨੂੰ ਨਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਉਸ ਦੀ ਗ੍ਰਿਫਤਾਰੀ ਹੋਈ ਹੈ। ਇਸ ਪੂਰੇ ਮੌਕੇ ਤੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ ਅਤੇ ਇਸ ਮੁਲਜ਼ਮ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ, ਸਾਡਾ ਸਪੈਸ਼ਲ ਸੈੱਲ ਰਾਜਪੁਰਾ ਨੇ ਬੜੀ ਇੱਕ ਅਚੀਵਮੈਂਟ ਕਰਦੇ ਹੋਏ ਸਤਾਈ ਤਰੀਕ ਨੂੰ ਦੌਰਾਨੇ ਗਸ਼ਤ ਪੁਲਿਸ ਪਾਰਟੀ ਨੇ ਰਾਜਪੁਰਾ ਮਿਡਵੇ ਢਾਬੇ ਦੇ ਸਾਹਮਣੇ ਤੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜੋ ਇਹ ਬੜਾ ਸੈਂਸੇਸ਼ਨਲ ਕ੍ਰਿਮੀਨਲ ਹੈ। ਆਸ਼ੀਸ਼ ਪਿੱਲਾ ਇਹਦਾ ਨਾਮ ਹੈ। ਇੱਕ ਬੜਾ ਮਸ਼ਹੂਰ ਕਤਲ ਕੇਸ ਹੋਇਆ ਸੀ ਦੋ ਹਜ਼ਾਰ ਅਠਾਰਾਂ ਦਾ ਰਾਜਪੁਰੇ ਦਾ, ਇਹ ਉਹਦਾ ਵੀ ਅਕਿਊਜ਼ਡ ਸੀ ਤੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰੋਂ ਆਇਆ ਸੀ। ਡਿਊਰਿੰਗ ਸਰਚ ਇਸ ਕੋਲੋਂ ਸਾਨੂੰ ਦੋ ਕੰਟਰੀ ਮੇਡ ਵੈਪਨ ਪਿਸਟਲਸ ਮਿਲੇ ਨੇ ਤੇ ਲਾਈਵ ਕਾਰਟ੍ਰਿਜ ਮਿਲੇ। ਇਹਦੇ ਤੇ ਪਹਿਲਾਂ ਵੀ ਕੀ ਪਰਚੇ ਦਰਜ ਨੇ। ਜੇਲ੍ਹ ਦੇ ਵਿੱਚ ਵੀ ਇਸਨੇ ਕੰਡਕਟ ਅੱਛਾ ਨਹੀਂ ਦਿਖਾਇਆ ਤੇ ਉੱਥੇ ਵੀ ਲੜਾਈ ਝਗੜੇ ਕੀਤੇ ਤੇ ਇਹਦਾ ਮਿਸਕੰਡਕਟ ਦਾ ਉੱਥੇ ਪਰਚੇ ਦਰਜ ਹੋਏ ਨੇ। ਉਹ ਥਾਣਾ ਤ੍ਰਿਪੜੀ ਵਿਖੇ ਇਹਦੇ ਤੇ ਮੁਕੱਦਮੇ ਦਰਜ ਨੇ ਤੇ ਕਰੀਬ ਇਹਦੇ ਤੇ ਸੱਤ ਮੁਕੱਦਮੇ ਪਹਿਲਾਂ ਦਰਜ ਨੇ। ਤੇ ਇਹ
ਜਿਹੜੇ ਸੱਤ ਪਰਚੇ ਕਿਹੜੇ ਕਿਹੜੇ ਜੀ? ਲੜਾਈ ਝਗੜੇ ਦੇ ਹੀ ਹੈ, ਕੋਈ ਹੋ ਰਿਹਾ ਐਨਡੀਪੀਐਸ?
ਇਹਨਾਂ ਵਿੱਚੋਂ ਤਿੰਨ ਸੌ ਦੋ ਦੇ ਮਰਡਰ, ਅਟੈਂਪਟ ਟੂ ਮਰਡਰ ਤੇ ਪ੍ਰਿਜ਼ਨਸ ਐਕਟ ਦੇ ਮੁਕੱਦਮੇ ਤੇ ਦਰਜ ਨੇ।
ਤੇ ਅੱਜ ਕਿਹੜੇ ਕੇਸ ਕਿਹੜਾ ਹੈਗਾ ਜੀ?
ਅੱਜ ਇਸ ਨੂੰ ਜਿਹੜੀ ਪਿਸਟਲ ਦੀ ਬਰਾਮਦਗੀ ਹੋਈ ਹੈ, ਉਸ ਕੇਸ ਤੇ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀ।
ਪਿਸਟਲ ਕਿੱਥੋਂ ਲਿਆਇਆ ਸੀ ਜੀ, ਨਜਾਇਜ਼ ਹੈ?
ਇਹ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੈ, ਪਰ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਹੋਈਆਂ ਨੇ ਉਹਦੇ ਮੁਤਾਬਕ ਇਹਦੇ ਵਿਦੇਸ਼ ਨਾਲ ਤਾਰ ਜੁੜੇ ਹੋਣ ਦੀ ਸੰਭਾਵਨਾ।
ਸਰ, ਕਿੰਨੇ ਪਿਸਟਲ ਨੇ ਤੇ
ਦੋ ਪਿਸਟਲ ਨੇ ਜੀ ਇਸ ਕੋਲ ਮਿਲੇ ਜੀ,
ਕਿਹੜੇ ਕਿਹੜੇ ਨੇ?
ਬੱਤੀ ਬੋਰ ਦੇ ਕੰਟਰੀ ਮੇਡ ਪਿਸਟਲ ਨੇ ਤੇ ਅੱਠ ਲਾਈਵ ਕਾਰਟ੍ਰਿਜ ਨੇ।
ਕੋਈ ਅੱਗੇ ਟਾਰਗੇਟ ਕੀ ਸੀਗਾ? ਕੋਈ ਲੁੱਟ ਖੋਹ ਕਰਨੀ ਸੀ ਜਾਂ ਕੋਈ ਮਰਡਰ ਵਗੈਰਾ ਜਾਂ ਕੋਈ ਕੇਸ ਵਾਲਾ?
ਮਤਲਬ ਕ੍ਰਿਮੀਨਲ ਇੰਟੈਂਸ਼ਨਸ ਨੇ ਜੀ, ਲੁੱਟਾਂ ਖੋਹਾਂ ਕੁਝ ਵੀ ਹੋ ਸਕਦਾ। ਮਤਲਬ ਗੁੱਡ ਕੰਡਕਟ ਵਾਲਾ ਤਾਂ ਕੰਮ ਇਹਦੇ ਕੋਲ ਹੈ ਨਹੀਂ।
ਇਕੱਲੇ ਸੀ ਦੇ ਨਾਲ ਕੋਈ ਸਾਥੀ? ਇਕੱਲੇ ਸੀ ਦੇ ਸਾਥੀ ਵੀ ਨਾਲ ਹੀ ਸੀ?
ਇਹ ਇਕੱਲਾ ਹੀ ਸੀ।
ਸਰ, ਇਹ ਜਿੰਨੇ ਵੀ ਮੁਕੱਦਮੇ ਦਰਜ ਨੇ, ਅਧਿਕਤਰ ਮੁਕੱਦਮੇ ਤ੍ਰਿਪੜੀ ਥਾਣੇ ਦੇ ਵਿੱਚ ਦਰਜ ਨੇ, ਇਹ ਕੀ ਕਾਰਨ?
ਉਹਦਾ ਕਾਰਨ ਜੀ, ਉਹਦਾ ਕਾਰਨ ਸੀ ਜਦੋਂ ਇਹ ਜੇਲ੍ਹ ਵਿੱਚ ਕਨਫਾਈਨ ਸੀ ਇੱਥੇ, ਡਿਊਰਿੰਗ ਇਹਦੇ ਜੁਡੀਸ਼ੀਅਲ ਕਸਟਡੀ ਇਹਦੇ ਲੜਾਈ ਝਗੜੇ ਦੇ ਤੇ ਉੱਥੋਂ ਦੇ ਮਿਸਕੰਡਕਟ ਦੇ ਪਰਚੇ ਦਰਜ ਹੋਣ ਕਰਕੇ ਉਹ ਵਾਰੀ ਵਾਰੀ ਰਿਪੀਟਡਲੀ ਕ੍ਰਾਈਮ ਕਰਨ ਦਾ ਆਦੀ ਹੈ ਤੇ ਮੁਕੱਦਮੇ ਉੱਥੇ ਦਰਜ ਨੇ।
ਰਹਿਣ ਵਾਲਾ ਕਿੱਥੇ ਦਾ, ਕਿੰਨਾ ਕੁ ਲਿਖਿਆ?
ਇਹ ਅੱਠਵੀਂ ਕਲਾਸ ਤੋਂ ਅੱਠਵੀਂ ਜਮਾਤ ਤੇ ਪੜ੍ਹਿਆ ਤੇ ਇਹ ਰਾਜਪੁਰਾ ਦਾ ਰਹਿਣ ਵਾਲਾ ਹੈ, ਦੁਰਗਾ ਮੰਦਿਰ ਦੇ ਕੋਲ।
ਕੋਈ ਕੋਈ ਗੈਂਗ ਦੇ ਨਾਲ ਕੋਈ ਸੰਪਰਕ ਹੈ ਕਿ ਅੰਤਰਰਾਸ਼ਟਰੀ ਗੈਂਗ?
ਆ ਇੱਕ ਜਿਹੜਾ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਮਰਡਰ ਹੋਇਆ ਸੀ, ਸੋਹਣਾ ਮਰਡਰ ਕੇਸ ਦੇ ਦੇ ਨਾਮ ਨਾਲ ਉਹ ਚਰਚਿਤ ਰਿਹਾ ਤੇ ਉਸ ਦੇ ਵਿੱਚੋਂ ਗੈਂਗ ਸਾਬਾ ਪਿਲਖਣੀ ਗੈਂਗ ਦਾ ਇਹ ਮੈਂਬਰ।
ਐਕਟਿਵ ਸੀਗਾ ਸਰ ਇੱਥੇ ਕਾਫੀ ਸਮੇਂ ਤੋਂ?
ਓਬਵੀਅਸ ਜੀ, ਐਕਟਿਵ ਸੀ ਤਾਂ ਹੀ ਇਹ ਇਸ ਕੋਲੇ ਇਲੀਗਲ ਵੈਪਨਸ ਦੀ ਕਸਟਡੀ ਇਹ ਸ਼ੋਅ ਕਰਦੀ ਹੈ, ਇੰਡੀਕੇਟ ਕਰਦੀ ਹੈ ਵੀ ਕੋਈ ਨਾ ਕੋਈ ਇਹਨੇ ਗਲਤ ਕੰਮ ਕਰਨਾ ਸੀ, ਐਂਟੀ ਸੋਸ਼ਲ ਐਲੀਮੈਂਟਸ ਦੇ ਤੌਰ ਤੇ।
ਪਹਿਲੀ ਫਸਟ ਇਨਵੈਸਟੀਗੇਸ਼ਨ ਤੋਂ ਕੋਈ ਜਵਾਬ ਦਿੱਤਾ ਇਹਨੇ ਕੀ ਕਰਨਾ ਜਾਂ ਕੀ?
ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਤਾਂ ਇਹ ਦੇਖੋ, ਇਹਦਾ ਬੈਕਗ੍ਰਾਉਂਡ ਸੀ।
ਕਿੰਨੀ ਕੁ ਰੋਜ਼ ਇਸ ਕੋਲ ਬਰਾਮਦ ਹੋਈ ਰੋਂਦ ਵਗੈਰਾ?
ਹਾਂਜੀ।
ਕਿੰਨੇ ਕੁ ਰੋਂਦ ਵਗੈਰਾ ਵੀ ਮਿਲੇ?
ਅੱਠ ਰੌਂਦ ਮਿਲੇ।
ਸਰ, ਹੁਣ ਅਸਲਾ ਐਕਟ ਦੇ ਹਿਸਾਬ ਨਾਲ ਪਰਚਾ ਦਰਜ ਹੋਏ ਜਾਂ ਕੋਈ ਹੋਰ?
ਆਰਮਜ਼ ਐਕਟ ਵੀ ਲੱਗਾ ਜੀ ਇਸ ਤੇ।